ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਚੰਗੇ ਰਿਕਾਰਡ ਵਾਲੀ ਗਾਂ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਬੜੀ ਕਿਰਪਾ ਹੈ ਬਾਬਾ ਜੀ ਦੀ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਮਾਲ ਵਿਕਦਾ ਜਾਂਦਾ, ਸਗੋਂ ਲੱਭਦਾ ਔਖਾ ਜੇ, ਵਿਕਦਾ ਤੇ ਬੜੀ ਛੇਤੀ ਜੀ ਮਾਲ। ਹਾਂਜੀ,
ਠੀਕ ਆ। ਤੇ ਅੱਜ ਤੋਕੜ ਗੱਭਣ ਵੀ ਲੈਣ ਤੀ ਜੀ?
ਤੋਕੜ ਗੱਭਣ ਵੀ ਸ਼ੈੱਡ 'ਚ ਦੋਵੇਂ ਵੱਛੀਆਂ ਲਈਆਂ ਹਰਪ੍ਰੀਤ ਜੀ।
ਅੱਛਾ,
ਇੱਥੇ ਆਪਣੇ ਲਾਗੇ ਸ਼ੈੱਡ ਆ, ਉੱਥੋਂ ਸ਼ੈੱਡ 'ਚੋਂ ਲਈਆਂ ਵੱਛੀ।
ਠੀਕ ਆ।
ਹਾਂਜੀ, ਆਹ ਸਗੋਂ ਮਗਰ ਵੱਛੀ ਇਹਦੇ, ਇਹ ਵੱਛੀ ਉਹਨੇ ਲਾ ਲਈ ਆ।
ਅੱਛਾ, ਵੱਛੀ ਨਹੀਂ ਦਿੱਤੀ ਇਹਦੀ।
ਹਾਂ, 20 ਕੁ ਦਿਨਾਂ ਦੀ ਵੱਛੀ ਮਗਰ।
ਚਲੋ ਨਾਮ ਦੱਸ ਦੇ ਇੱਕ ਵਾਰੀ
ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦੇ।
7529839275।
ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਇਹਦੇ ਕੋਲ ਦੁੱਧ ਤਿਆਰ ਮੌਕੇ ਤੇ?
ਹਰਪ੍ਰੀਤ ਜੀ, ਦੁੱਧ ਤੇ ਉੱਥੇ ਮੈਂ ਉਹ ਚੋਈ ਆ, ਦੋ ਡਾਂਗ ਆਪਾਂ ਚੋ ਕੇ ਲਿਆਂਦੀ ਆ।
ਹਾਂਜੀ।
ਤੇ ਦੁੱਧ ਤੇ ਉੱਥੇ ਇਹਨੇ ਦਿੱਤਾ ਵੈੜ ਨੇ 15 ਕਿਲੋ, ਜਿਹੜਾ ਲੀਟਰ ਵਾਲਾ ਹੈ।
ਅੱਛਾ, ਠੀਕ ਹੈ,
ਬਾਕੀ ਸ਼ੈੱਡ ਚੋਂ ਗਾਵਾਂ ਚੋਆਈ ਆ, ਥੋੜੇ ਪੱਠੇ ਪੁੱਠੇ ਨਹੀਂ ਖਾਣ ਦੀ, ਲੱਪਾ ਜਿਹਾ ਲੱਗ ਗਈ ਆ।
ਠੀਕ ਹੈ।
ਦੁੱਧ ਹੁਣ ਆਪਾਂ ਕਵਾਂਗੇ 14 ਕਿਲੋ।
ਅੱਛਾ, ਪੱਕਾ ਤਿਆਰ ਜਿਹੜਾ।
ਹਾਂਜੀ, 14 ਕਿਲੋ ਦੁੱਧ ਹੈਗਾ। ਦੁੱਧ 15 ਕਿਲੋ ਹੀ ਆ, ਬਾਕੀ ਆਪਾਂ ਕਹਿੰਦੇ ਨਵੇਂ ਥਾਂ ਆਈ ਆ ਵਛੀ, ਦੁੱਧ 14 ਕਿਲੋ।
ਖੋਲੋ ਹਾਂ ਫਿਰ ਤੋਰ ਦੀ।
ਬਾਕੀ ਠੰਡੀ ਧੀਰੀ ਵੈੜ, ਕੋਈ ਪਰਵਾਹ ਹੀ ਨਹੀਂ ਵਛੀ ਨੂੰ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਹੈ। ਤੋਰ ਦੋ।
ਤੇ ਮੂੰਹ ਪਿਓਰ ਛਿੱਗੀ ਆ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ, ਪਿਓਰ ਛਿੱਗੀ ਆ।
ਆਹ ਦੇਖ ਸਕਦੇ ਅਜੇ ਸਾਈਡ ਵਾਲਾ ਦੰਦ ਅਜੇ ਤੋੜਿਆ ਵੀ ਨਹੀਂ ਇਹਨੇ, ਉਤਰਾ ਹੀ ਖਲੋਤਾ ਛੋਟਾ ਦੰਦ। ਤੇ ਹੈਗੀ ਵੀ ਕ੍ਰੋਸ ਚ ਆ ਤੇ ਚੰਗੇ ਕੱਦ ਕਾਠ ਚ ਆ। ਤੇ ਦੁੱਧ ਜਿਹੜਾ 14 ਲੀਟਰ ਜਿਹੜਾ ਕਹਿੰਦੇ ਕਿ ਬਿਲਕੁਲ ਤਿਆਰ ਆ। ਬਾਕੀ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਹਰਪ੍ਰੀਤ ਜੇ ਜੇ ਨਾਲ ਵੱਛੀ ਫਿਰ ਤਾਂ ਵੱਛੀ ਵੇਚਣ ਦਾ ਸਵਾਦ ਆ ਜਾਣਾ।
ਹਾਂਜੀ ਹਾਂਜੀ
ਬਾਕੀ ਹੁਣ ਵੀ ਚਲੋ ਜਿਹੜੇ ਵੀਰ ਭਰਾ ਨੂੰ ਪਰਖੇ ਉਹਨੇ ਵੇਖ ਹੀ ਲੈਣੀ ਆ ਵੱਛੀ ਸੱਜਰ ਆ।
ਹਾਂਜੀ ਹਾਂਜੀ
ਬਾਕੀ ਮੁੱਲ ਤੇ ਜੇ ਵੱਛੀ ਹੁੰਦੀ ਫਿਰ ਤੇ 55,000 ਹੀ ਕਰਾਉਂਦੀ, ਹੁਣ ਮੁੱਲ 45 ਆ, ਕਰਾ ਲਓ ਮਾਣ ਜਿੰਨਾ ਕਰਾਉਣਾ।
ਹਾਂਜੀ। ਅੱਛਾ, ਕਿੰਨਾ ਕਰ ਦੋਗੇ ਮਨ?
2000 ਕਰ ਦਈਏ,
ਮੌਕੇ ਤੇ ਹੋਰ ਕਰ ਦੋਗੇ?
ਹੋਰ 1000 ਕਰ ਦਾਂਗੇ, ਬਾਕੀ ਮੌਕੇ ਤੇ ਹੋਰ ਕਰ ਦਾਂਗੇ।
ਅੱਛਾ, 42 ਜੇ ਖੁੱਲਾ ਮਾਨਤਾਨ ਕਰ ਦੋਗੇ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਵੀ ਮੋੜਨਾ ਨਹੀਂ ਕਿਸੇ ਨੂੰ, ਫੋਨ ਲਾਵੇ ਇੱਕ ਵਾਰੀ ਬਸ, ਕੋਈ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ।
ਖੁੱਲਾ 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 ਮਾਨਤਾ ਨਹੀਂ ਮੋੜਨਾ, ਫੋਨ ਲਾਵੇ ਕੋਈ ਵੀਰ ਭਰਾ, ਬਾਕੀ ਵੱਛੀ ਦਾ ਮੁੱਲ ਲਾਵੇ। ਬਾਕੀ ਪਹਿਲਾ ਸੂਆ ਵੈੜ ਆ, ਮੂੰਹ ਛਿੱਗੀ ਆ, ਦੁੱਧ 14 ਕਿਲੋ ਦੱਸਿਆ ਤੇ 14 ਕਿਲੋ ਹੀ ਹੋਊਗਾ।
ਅੱਛਾ
ਬਾਕੀ ਚਵਾ ਪਸਮਾ ਕੋਈ ਭੂਰ ਛਟਾ ਨਾ ਹੋਊਗਾ ਥਣ ਚ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਹੈ?
ਹਰਪ੍ਰੀਤ ਜੀ, 4 ਮਹੀਨਿਆਂ ਦੀ ਚੈੱਕ ਪਾਸ ਵਿੱਚ।
4 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ, ਇਹ ਵੀ ਸ਼ਹਿਰ ਚੋਂ ਲਈ, ਦੁੱਧ 8 ਕਿਲੋ ਚੋ ਕੇ ਲਿਆਂਦਾ, ਇਹਦੇ ਥੱਲੇ ਕੋਈ 7 ਕਿਲੋ ਵੀਰ ਭਰਾ ਲਾਵੇ।
ਅੱਛਾ,
ਪੱਕਾ ਜਿਹੜਾ 7 ਕਿਲੋ ਹੋਊਗਾ।
ਠੀਕ ਆ।
ਹਾਂਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਉਤਰ?
ਸੱਜਰ ਨੇ ਹਰਪ੍ਰੀਤ ਜੀ ਸ਼ੈੱਡ ਵਾਲੇ ਦੇ ਕਹਿੰਦੇ 30 ਕਿਲੋ ਦੁੱਧ ਚੋਇਆ।
ਅੱਛਾ,
ਬਾਕੀ ਜਿੱਡੀ ਵੈੜ ਹੈ ਦੁੱਧ ਚੋਣਾ ਵੀ ਚਾਹੀਦਾ, 25-26 ਕਿਲੋ ਇਹ ਕੀ ਜਾਂਦਾ।
ਚਲੋ ਗਾਂ ਤੇ ਚਲੋ ਵੱਡੀ ਆ ਨਾ ਉਤਰਾ।
ਹਾਂਜੀ।
ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ, ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ। ਬਾਕੀ ਖੜੇ ਕੋਈ ਸਾਂਭ ਵਾਲਾ ਤੇ ਦੁੱਧ ਸੱਜਰ ਚੰਗਾ ਭਰੀ ਜਾਊਗੀ। ਭਾਰੇ ਪੱਲੇ ਦੀ ਗਾਂ ਵਾ ਜਿਹੜੀ। ਤੇ ਕਿੰਨਾ ਵੀਰ ਜੀ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹੋ ਵੈੜ ਚਲੋ ਸੱਜਰ ਹੁੰਦੀ ਤੇ ਤੁਹਾਨੂੰ ਪਤਾ ਵੀ 75,000 ਦੀ ਵਛੀ।
ਹਾਂਜੀ ਹਾਂਜੀ
ਬਾਕੀ ਚਲੋ ਜਿਹੜਾ ਵੀਰ ਸਾਂਭ ਲੂਗਾ ਤੇ ਹੈ ਤੇ ਕਮੇਟੀ ਆ।
ਹਾਂਜੀ ਹਾਂਜੀ।
ਬਾਕੀ ਮੁੱਲ ਵਛੀ ਦਾ 28,000 ਆ, 2000 ਮਾਨ ਕਰਾਂਗੇ, 26,000 ਦੀ ਦੇ ਦਾਂਗੇ।
ਅੱਛਾ, 26,000 ਦੀ ਦੇ। ਠੀਕ ਹੈ।
ਬਾਕੀ ਹਰਪ੍ਰੀਤ ਜੀ ਬਾਜ਼ਾਰ ਦੇ ਹਿਸਾਬ ਨਾਲ ਮਿਲਦੀਆਂ ਨਹੀਂ ਵੈੜਾਂ, ਬਾਕੀ ਦੇ ਦਾਂਗੇ, ਕੋਈ ਗੱਲ ਨਹੀਂ।
ਚਲੋ ਬਾਕੀ ਕੋਈ ਫੋਨ ਲਾਵੇ ਛੋਟ ਛਾੜ ਮੌਕੇ ਤੇ
ਫੋਨ ਲਾਵੇ, ਇਹ ਨਹੀਂ ਵੀ ਕੋਈ ਪੱਥਰ ਦੀ ਲਕੀਰ ਆ, ਮਾਨ ਹੋਊਗਾ ਫੁੱਲ, ਖੁੱਲਾ ਮਾਨ ਤਾਨ ਕਰਾਂਗੇ।
ਖੁੱਲਾ ਮਾਨਤਾਨ ਕਰੋਗੇ।
ਬਾਕੀ ਵਛੀ ਦੇ ਹਿਸਾਬ ਨਾਲ ਮੁੱਲ ਲਾਵੇ ਹਰਪ੍ਰੀਤ ਜੀ, ਮੂੰਹ ਛਿੱਗੀ ਵੈੜ ਆ, ਤੇ ਜੇ ਨਾਲ ਵਛੀ ਹੁੰਦੀ ਫਿਰ ਵਛੀ 55,000 ਦੀ ਵੇਚ ਦੇਣੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਾਕੀ ਹੁਣ ਵਛੀ ਜਿੰਨੇ ਤੁਹਾਨੂੰ ਕਿਹਾ ਵਛੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਮਾਨ ਕਰਾਂਗੇ, ਇਹਨਾਂ ਨੂੰ ਵੀ ਭਰਾ ਡਰਦਾ ਫੋਨ ਨਾ ਲਾਵੇ।
ਅੱਛਾ,
ਬਾਕੀ ਦੁੱਧ 14 ਕਿਲੋ 14 ਕਿਲੋ ਹੀ ਹੋਊਗਾ।
ਠੀਕ ਹੈ ਜੀ।
ਹਾਂਜੀ,
ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੇ 2 ਟਾਈਮ ਚੋ ਕੇ ਖੜੋ, ਕੋਈ 3 ਟਾਈਮ ਚੋਲੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜਿਆ ਕਰੋ।
ਤਸੱਲੀ ਕਰਕੇ।
ਤੇ ਜਿਹੜੀ ਤੋਕੜ ਗੱਭਣ ਆ ਉਹ ਵੀ ਆਪਣੀ ਚੈੱਕ ਕਰਵਾ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।